ਜੈ ਹਿੰਦ, ਜੈ ਭਾਰਤ, ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਉੱਥੇ ਹੀ ਧੰਨਵਾਦ ਕਰਦਾ YOUNGSTER WELFARE SOCIETY ਦੇ ਪ੍ਰਧਾਨ ਅਸ਼ਵਨੀ ਗੋਂਦੀ ਜੀ ਦਾ, ਜਸਵੀਰ ਜੱਸੂ ਜੀ ਦਾ ਤੇ ਸਾਰੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼ਿਵ ਦੇ ਮਹਾਪਰਬ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਬਾਰ੍ਹਵਾਂ ਲੰਗਰ ਜਿਹੜਾ ਲਗਾਇਆ। ਇਸ ਲੰਗਰ ਦੇ ਨਾਲ ਜਿੰਨੇ ਵੀ ਯਾਤਰੀ ਇਸ ਏਰੀਏ ਦੇ ਚੋਂ ਨਿਕਲ ਰਹੇ ਆ, ਉਹਨਾਂ ਨੂੰ ਇਹ ਲੰਗਰ ਛਕਾ ਰਹੇ ਆ ਅਤੇ ਅੱਜ ਇਹ ਬਾਰ੍ਹਵਾਂ ਲੰਗਰ ਇਹਨਾਂ ਨੇ ਲਾਇਆ। ਅੱਜ ਦੇ ਇਸ ਲੰਗਰ ਦੇ ਵਿੱਚ ਵਿਸ਼ੇਸ਼ ਤੌਰ ਤੇ ਐਸਟੀ ਗਰੁੱਪ ਦੇ ਵਾਈਸ ਚੇਅਰਮੈਨ ਡਾਕਟਰ ਨਵਨੀਤ ਕਪੂਰ ਜੀ, ਉਹਨਾਂ ਦੇ ਨਾਲ ਸਾਬਕਾ ਮੇਅਰ ਜਗਦੀਸ਼ ਰਾਜਾ ਜੀ, jalandhar ਸੈਂਟਰ ਹਲਕੇ ਤੋਂ ਐਮਐਲਏ ਰਮਨ ਅਰੋੜਾ ਜੀ, jalandhar ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ ਜੀ ਤੇ ਉਹਨਾਂ ਦੇ ਭਾਈ ਸਾਹਿਬ ਰਾਜਨ ਅੰਗੁਰਾਲ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਕੇ ਗਏ ਆ। ਮੈਨੂੰ ਦਾਸ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਭਗਵਾਨ ਜੀ ਦੇ ਜੋ ਲੰਗਰ ਹੈ, ਪਾਵਨ ਲੰਗਰ ਹੈ, ਉਹਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਜਿੱਥੇ ਯੰਗਸਟਰ ਕਲੱਬ ਨੂੰ ਵਧਾਈ ਦਿੰਦਾ, ਉੱਥੇ ਹੀ ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਹ ਜਿਹੜੇ ਨੌਜਵਾਨ ਹੈ, ਹਮੇਸ਼ਾ ਇਸੇ ਤਰ੍ਹਾਂ ਹੀ ਸੇਵਾ ਭਾਵ ਦੇ ਕੰਮਾਂ ਚੱਲਦੇ ਰਹਿਣ। ਔਰ ਜੈ ਹਿੰਦ, ਜੈ ਭਾਰਤ। ਜੈ ਹਿੰਦ, ਜੈ ਭਾਰਤ, ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ। ਉੱਥੇ ਹੀ ਧੰਨਵਾਦ ਕਰਦਾ YOUNGSTER WELFARE SOCIETY ਦੇ ਪ੍ਰਧਾਨ ਅਸ਼ਵਨੀ ਗੋਂਦੀ ਜੀ ਦਾ, ਜਸਵੀਰ ਜੱਸੂ ਜੀ ਦਾ ਤੇ ਸਾਰੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼ਿਵ ਦੇ ਮਹਾਪਰਬ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਬਾਰ੍ਹਵਾਂ ਲੰਗਰ ਜਿਹੜਾ ਲਗਾਇਆ। ਇਸ ਲੰਗਰ ਦੇ ਨਾਲ ਜਿੰਨੇ ਵੀ ਯਾਤਰੀ ਇਸ ਏਰੀਏ ਦੇ ਚੋਂ ਨਿਕਲ ਰਹੇ ਆ, ਉਹਨਾਂ ਨੂੰ ਇਹ ਲੰਗਰ ਛਕਾ ਰਹੇ ਆ ਅਤੇ ਅੱਜ ਇਹ ਬਾਰ੍ਹਵਾਂ ਲੰਗਰ ਇਹਨਾਂ ਨੇ ਲਾਇਆ। ਅੱਜ ਦੇ ਇਸ ਲੰਗਰ ਦੇ ਵਿੱਚ ਵਿਸ਼ੇਸ਼ ਤੌਰ ਤੇ ਐਸਟੀ ਗਰੁੱਪ ਦੇ ਵਾਈਸ ਚੇਅਰਮੈਨ ਡਾਕਟਰ ਨਵਨੀਤ ਕਪੂਰ ਜੀ, ਉਹਨਾਂ ਦੇ ਨਾਲ ਸਾਬਕਾ ਮੇਅਰ ਜਗਦੀਸ਼ ਰਾਜਾ ਜੀ, jalandhar ਸੈਂਟਰ ਹਲਕੇ ਤੋਂ ਐਮਐਲਏ ਰਮਨ ਅਰੋੜਾ ਜੀ, jalandhar ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ ਜੀ ਤੇ ਉਹਨਾਂ ਦੇ ਭਾਈ ਸਾਹਿਬ ਰਾਜਨ ਅੰਗੁਰਾਲ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਕੇ ਗਏ ਆ। ਮੈਨੂੰ ਦਾਸ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਭਗਵਾਨ ਜੀ ਦੇ ਜੋ ਲੰਗਰ ਹੈ, ਪਾਵਨ ਲੰਗਰ ਹੈ, ਉਹਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਜਿੱਥੇ ਯੰਗਸਟਰ ਕਲੱਬ ਨੂੰ ਵਧਾਈ ਦਿੰਦਾ, ਉੱਥੇ ਹੀ ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਹ ਜਿਹੜੇ ਨੌਜਵਾਨ ਹੈ, ਹਮੇਸ਼ਾ ਇਸੇ ਤਰ੍ਹਾਂ ਹੀ ਸੇਵਾ ਭਾਵ ਦੇ ਕੰਮਾਂ ਚੱਲਦੇ ਰਹਿਣ। ਔਰ ਜੈ ਹਿੰਦ, ਜੈ ਭਾਰਤ। ਜੈ ਹਿੰਦ, ਜੈ ਭਾਰਤ, ਸ਼ੰਕਰ ਭਗਵਾਨ ਕੀ ਜੈ। ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ, ਉੱਥੇ ਹੀ ਧੰਨਵਾਦ ਕਰਦਾ YOUNGSTER WELFARE SOCIETY ਦੇ ਪ੍ਰਧਾਨ ਅਸ਼ਵਨੀ ਗੋਂਦੀ ਜੀ ਦਾ, ਜਸਵੀਰ ਜੱਸੂ ਜੀ ਦਾ ਤੇ ਸਾਰੀ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ, ਜਿਹੜੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਸ਼ਿਵ ਦੇ ਮਹਾਪਰਬ ਮਹਾਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅੱਜ ਇਹਨਾਂ ਨੇ ਬਾਰ੍ਹਵਾਂ ਲੰਗਰ ਜਿਹੜਾ ਲਗਾਇਆ। ਇਸ ਲੰਗਰ ਦੇ ਨਾਲ ਜਿੰਨੇ ਵੀ ਯਾਤਰੀ ਇਸ ਏਰੀਏ ਦੇ ਚੋਂ ਨਿਕਲ ਰਹੇ ਆ, ਉਹਨਾਂ ਨੂੰ ਲੰਗਰ ਛਕਾ ਰਹੇ ਆ ਅਤੇ ਅੱਜ ਇਹ ਬਾਰ੍ਹਵਾਂ ਲੰਗਰ ਇਹਨਾਂ ਨੇ ਲਾਇਆ। ਅੱਜ ਦੇ ਇਸ ਲੰਗਰ ਦੇ ਵਿੱਚ ਵਿਸ਼ੇਸ਼ ਤੌਰ ਤੇ ਐਸਟੀ ਗਰੁੱਪ ਦੇ ਵਾਈਸ ਚੇਅਰਮੈਨ ਡਾਕਟਰ ਨਵਨੀਤ ਕਪੂਰ ਜੀ, ਉਹਨਾਂ ਦੇ ਨਾਲ ਸਾਬਕਾ ਮੇਅਰ ਜਗਦੀਸ਼ ਰਾਜਾ ਜੀ, jalandhar ਸੈਂਟਰ ਹਲਕੇ ਤੋਂ ਐਮਐਲਏ ਰਮਨ ਅਰੋੜਾ ਜੀ, jalandhar ਵੈਸਟ ਤੋਂ ਐਮਐਲਏ ਸ਼ੀਤਲ ਅੰਗੁਰਾਲ ਜੀ ਤੇ ਉਹਨਾਂ ਦੇ ਭਾਈ ਸਾਹਿਬ ਰਾਜਨ ਅੰਗੁਰਾਲ ਜੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰ ਕੇ ਗਏ ਆ। ਮੈਨੂੰ ਦਾਸ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਭਗਵਾਨ ਜੀ ਦੇ ਜੋ ਲੰਗਰ ਹੈ, ਪਾਵਨ ਲੰਗਰ ਹੈ, ਉਹਦੀ ਸੇਵਾ ਕਰਨ ਦਾ ਮੌਕਾ ਮਿਲਿਆ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਜਿੱਥੇ ਯੰਗਸਟਰ ਕਲੱਬ ਨੂੰ ਵਧਾਈ ਦਿੰਦਾ, ਉੱਥੇ ਹੀ ਭਗਵਾਨ ਸ਼ਿਵ ਦੇ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਇਹ ਜਿਹੜੇ ਨੌਜਵਾਨ ਹੈ, ਹਮੇਸ਼ਾ ਇਸੇ ਤਰ੍ਹਾਂ ਹੀ ਸੇਵਾ ਭਾਵ ਦੇ ਕੰਮਾਂ ਚੱਲਦੇ ਰਹਿਣ। ਔਰ ਜੈ ਹਿੰਦ, ਜੈ ਭਾਰਤ।